ਇੱਕ ਹੋਰ ਮੁੱਦਾ ਗਰਮਾਉਣ ਲੱਗ ਗਿਆ ਹੈ, ਕਿਉਂਕਿ ਦਾ ਇਕਨੋਮਿਕ ਟਾਈਮਜ਼ ਦੇ ਦੁਆਰਾ ਸਾਂਝੀ ਕੀਤੀ ਗਈ ਇੱਕ ਰਿਪੋਰਟ ਦੇ ਅਨੁਸਾਰ ਦੇਸ਼ ਦੇ ਵਿੱਚ 100 ਤੋਂ ਵੱਧ ਫਾਰਮਾਸਿਊਟੀਕਲ ਯੂਨਿਟਾਂ ਦੇ ਵੱਲੋਂ ਤਿਆਰ ਕੀਤੀ ਖੰਘ ਦੀ ਦਵਾਈ ਦੇ ਨਮੂਨੇ ਗੁਣਵੱਤਾ ਦੇ ਟੈਸਟ ਦੇ ਵਿੱਚ ਪਾਸ ਨਹੀਂ ਹੋ ਸਕੇ ਹੈ। ਰਿਪੋਰਟ ਦੇ ਵਿੱਚ ਇਹ ਦੱਸਿਆ ਗਿਆ ਹੈ ਕਿ ਇਹਨਾਂ ਦੇ ਵਿੱਚੋਂ ਕੁਝ ਯੂਨਿਟਾਂ ਦੇ ਵਿੱਚ ਗਾਂਬੀਆ, ਉਜ਼ਬੇਕਿਸਤਾਨ ਤੇ ਕੈਮਰੂਨ ਦੇ ਵਿੱਚ ਬੱਚਿਆਂ ਦੀ ਮੌਤ ਦੇ ਨਾਲ ਜੁੜੇ ਖੰਘ ਦੀ ਦਵਾਈ ਵਿੱਚ ਪਾਏ ਜਾਣ ਵਾਲੇ ਜ਼ਹਿਰੀਲੇ ਪਦਾਰਥ ਵੀ ਸ਼ਾਮਿਲ ਨੇ। Central Drugs Standard Control Organisation ਦੀ ਰਿਪੋਰਟ ਦੇ ਵਿੱਚ ਡਾਈਥਾਈਲੀਨ ਗਲਾਈਕੋਲ, ਐਥੀਲੀਨ ਗਲਾਈਕੋਲ, ਪਰਖ, ਮਾਈਕਰੋਬਾਇਲ ਵਿਕਾਸ, ਪੀਐਚ ਅਤੇ ਵੋਲੀਅਮ ਵਰਗੀਆਂ ਸਮੱਸਿਆਵਾਂ ਦੇ ਕਾਰਨ ਇਹਨਾਂ ਘਟੀਆ ਬੈਚ ਨੂੰ ਸਟੈਂਡਰਡ ਕੁਆਲਿਟੀ ਦੇ ਨਹੀਂ ਦੱਸਿਆ ਗਿਆ। ਸਿਹਤ ਅਤੇ ਪਰਿਵਾਰ ਭਲਾਈ ਮੰਤਰਾਲੇ ਨੂੰ ਪੇਸ਼ ਕੀਤੀ ਗਈ ਰਿਪੋਰਟ ਦੇ ਵਿੱਚ ਪਾਇਆ ਗਿਆ ਹੈ ਕਿ ਟੈਸਟ ਕੀਤੇ ਗਏ 7087 ਬੈਚਾਂ ਦੇ ਵਿੱਚੋਂ 353 ਨੂੰ NSQ ਮੰਨਿਆ ਗਿਆ ਸੀ, ਭਾਵ ਕਿ ਉਹ ਕੁਆਲਿਟੀ ਦੇ ਵਿੱਚ ਖਰਾਬ ਸਨ। ਅਕਤੂਬਰ 2022 ਚ ਵਿਸ਼ਵ ਸਿਹਤ ਸੰਗਠਨ ਦੇ ਦੁਆਰਾ ਭਾਰਤੀ ਖੰਘ ਦੇ ਸਿਰਪਾਂ ਦੀ ਜਾਂਚ ਤੇਜ਼ ਹੋ ਗਈ ਸੀ, ਜਿਹਦੇ 'ਚ ਸੰਕੇਤ ਦਿੱਤਾ ਗਿਆ ਸੀ ਕਿ ਗੈਂਬੀਆ ਦੇ ਵਿੱਚ ਲਗਭਗ 7 ਬੱਚਿਆਂ ਦੀ ਮੌਤ ਭਾਰਤ ਦੇ ਵਿੱਚ ਬਣੇ ਖੰਘ ਅਤੇ ਜ਼ੁਕਾਮ ਸਿਰਪ ਦੇ ਕਾਰਨ ਹੋਈ ਹੋ ਸਕਦੀ ਹੈ। ਦੂਜੇ ਪਾਸੇ ਪੂਰੀ ਤਰ੍ਹਾਂ ਪਤਾ ਲਗਾਉਣ ਦੇ ਲਈ CDSCO ਰਾਜ ਦੇ ਡਰੱਗ ਨਿਯੰਤਰਣ ਵਿਭਾਗਾਂ ਦੀ ਸਹਾਇਤਾ ਦੇ ਨਾਲ ਸਪਲਾਈ ਲੜੀ ਦਾ ਪਤਾ ਲਾਉਣ ਦੇ ਲਈ ਕਫ ਸਿਰਪ ਦੇ ਉਤਪਾਦਨ ਦੀਆਂ ਸਹੂਲਤਾਂ ਤੇ ਪ੍ਰੋਪੀਲੀਨ ਗਲਾਈਕੋਲ ਵਿਤਰਕਾਂ ਦੀ ਜਾਂਚ ਕਰ ਰਿਹਾ ਹੈ। ਪਿਛਲੇ ਸਾਲ ਮਈ ਦੇ ਵਿੱਚ ਭਾਰਤ ਦੇ ਡਰੱਗਜ਼ ਕੰਟਰੋਲਰ ਜਨਰਲ ਨੇ ਰਾਜ ਦੇ ਡਰੱਗ ਕੰਟਰੋਲਰਾਂ ਨੂੰ ਨਿਰਦੇਸ਼ ਦਿੱਤੇ ਸੀ ਕਿ ਉਹ ਆਪਣੀਆਂ ਸੂਬਾ ਸੰਚਾਲਿਤ NABL ਮਾਨਤਾ ਪ੍ਰਾਪਤ ਲੈਬਾਂ ਨੂੰ ਨਿਰਯਾਤ ਦੇ ਲਈ ਤਿਆਰ ਕੀਤੇ ਗਏ ਸੈਂਪਲਾਂ ਤੋਂ ਕਫ ਸਿਰਪ ਦੇ ਨਮੂਨਿਆਂ ਦੇ ਵਿਸ਼ਲੇਸ਼ਣ ਨੂੰ ਤਰਜੀਹ ਦੇਣ ਤੇ ਟੈਸਟ ਰਿਪੋਰਟਾਂ ਤੁਰੰਤ ਜਾਰੀ ਕਰਨ ਦੇ ਲਈ ਨਿਰਦੇਸ਼ ਦੇਣ। ਇਸ ਤੋਂ ਇਲਾਵਾ ਪਿਛਲੇ ਜੂਨ ਤੋਂ ਵਿਦੇਸ਼ੀ ਵਪਾਰ ਦੇ ਡਾਇਰੈਕਟੋਰੇਟ ਜਨਰਲ ਨੇ ਕਫ ਸਿਰਪ ਦੇ ਨਿਰਯਾਤਕਾਂ ਨੂੰ ਆਪਣੇ ਉਤਪਾਦਾਂ ਦੀ ਸਰਕਾਰੀ ਪ੍ਰਯੋਗਸ਼ਾਲਾਵਾਂ ਦੇ ਵਿੱਚ ਜਾਂਚ ਕਰਵਾਉਣ ਅਤੇ ਪ੍ਰਮਾਣ ਪੱਤਰ, ਭਾਵ ਕਿ ਸਰਟੀਫਿਕੇਸ਼ਨ ਆਫ ਅਥੈਂਟਿਸਿਟੀ ਜਾਰੀ ਕਰਨ ਦੇ ਹੁਕਮ ਦਿੱਤੇ ਸੀ। ਸੋ ਹੁਣ ਇੱਕ ਵਾਰ ਫਿਰ ਤੋਂ ਇਹ ਮਾਮਲਾ ਗਰਮਾ ਚੁੱਕਿਆ ਹੈ ਤੇ ਇਸੇ ਕਰਕੇ ਹੀ ਬਾਕੀ ਦੇਸ਼ਾਂ ਦੇ ਲਈ ਨਿਰਯਾਤ ਕੀਤੇ ਜਾਂਦੇ ਭਾਰਤੀ ਕਫ ਸਿਰਪ ਦੇ ਉੱਪਰ ਵੀ ਵੱਡਾ ਅਸਰ ਪਿਆ, ਕਿਉਂਕਿ ਇੱਕ ਪਾਸੇ ਤਾਂ ਗੈਂਬੀਆ ਤੇ ਹੋਰਨਾਂ ਦੇਸ਼ਾਂ 'ਚ ਬੱਚਿਆਂ ਦੀ ਮੌਤ ਵਰਗੇ ਗੰਭੀਰ ਮੁੱਦੇ ਨੇ ਸਵਾਲ ਖੜੇ ਕਰ ਦਿੱਤੇ ਹੈ ਤੇ ਦੂਜੇ ਪਾਸੇ ਹੁਣ ਦੁਬਾਰਾ ਤੋਂ 100 ਦੇ ਕਰੀਬ ਫਾਰਮਾਸਿਊਟੀਕਲ ਯੂਨਿਟਾਂ ਦੇ ਵੱਲੋਂ ਤਿਆਰ ਕੀਤੀ ਖੰਘ ਦੀ ਦਵਾਈ ਦੇ ਨਮੂਨੇ ਗੁਣਵੱਤਾ ਦੇ ਟੈਸਟ ਦੇ ਵਿੱਚ ਬੁਰੀ ਤਰ੍ਹਾਂ ਫੇਲ ਹੋ ਚੁੱਕੇ ਹੈ।